ਸਤਿ ਸ਼੍ਰੀ ਅਕਾਲ ਜੀ, Khabarnama ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਜੀ ਸਿੱਧੂ ਜੋੜੇ ਦੀ। ਹਾਲ ਦੇ ਵਿੱਚ ਸਿੱਧੂ ਜੋੜੇ ਦਾ ਬਿਆਨ ਨਿਕਲ ਕੇ ਆਇਆ ਕਿ ਉਹ ਕਾਂਗਰਸ ਪਾਰਟੀ ਨੂੰ ਛੱਡ ਰਹੇ ਨੇ, ਲੇਕਿਨ Charanjit Channi ਦੇ ਇੱਕ ਬਿਆਨ ਨੇ ਹਿਲਾ ਕੇ ਰੱਖ ਦਿੱਤਾ ਹੈ। ਯਾਨੀ ਕਿ ਇੱਕ ਵਾਰ ਫਿਰ ਸਿਆਸਤ ਦੇ ਵਿੱਚ ਉਥਲ-ਪੁਥਲ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਯਾਨੀ ਕਿ ਸਿਆਸਤ ਦੇ ਵਿੱਚ ਸਭ ਕੁਝ ਜ਼ਾਹਿਰ ਹੈ, ਯਾਨੀ ਕਿ ਕਿਸੇ ਵੀ ਪਾਰਟੀ 'ਚ ਕਦੋਂ ਕੋਈ ਗਿਆ ਤੇ ਕਦੋਂ ਕਿਸੇ ਨੇ ਛਾਲ ਮਾਰ ਕੇ ਕਿਸੇ ਹੋਰ ਪਾਰਟੀ 'ਚ ਆ ਗਿਆ, ਕੁਛ ਨਹੀਂ ਪਤਾ ਚੱਲਦਾ। ਇੱਕ ਪਾਸੇ ਜਿੱਥੇ ਸਿੱਧੂ ਜੋੜਾ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਚੁੱਕਿਆ ਸੀ ਤੇ ਦੂਜੇ ਪਾਸੇ ਗੱਲ ਨਿਕਲ ਆਈ ਸੀ ਸਾਹਮਣੇ ਕਿ ਸਿੱਧੂ ਜੋੜਾ ਹੁਣ ਬੀਜੇਪੀ ਦੇ ਮੰਚ ਉੱਤੇ ਚੌਕੇ ਛੱਕੇ ਲਾਉਂਦਾ ਹੋਇਆ ਨਜ਼ਰ ਆਵੇਗਾ। ਹਾਲਾਂ ਵਿੱਚ ਬੀਜੇਪੀ ਵੱਡਾ ਅਹੁਦਾ ਵੀ ਦੇਣ ਨੂੰ ਤਿਆਰ ਹੋ ਗਈ ਸੀ ਕਾਂਗਰਸ ਪਾਰਟੀ ਵਿੱਚ Navjot Singh Sidhu ਨੂੰ, ਲੇਕਿਨ ਹਾਲੇ ਦੇ ਇੱਕ ਬਿਆਨ ਨੇ ਫਿਰ ਸਿਆਸਤ ਨੂੰ ਬਦਲ ਕੇ ਰੱਖ ਦਿੱਤਾ ਹੈ। Charanjit Channi ਦਾ ਇੱਕ ਬਿਆਨ ਨਿਕਲ ਕੇ ਸਾਹਮਣੇ ਆ ਰਿਹਾ ਹੈ, ਜਿੱਥੋਂ Charanjit Channi ਵਾਪਸੀ ਦੀ ਗੱਲ ਕਰ ਰਹੇ ਨੇ navjot kaur sidhu ਦੀ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਕਾਂਗਰਸ ਦੇ ਸੰਸਦ ਮੈਂਬਰ ਚਰਨ ਸਿੰਘ ਚੰਨੀ ਦਾ ਕਹਿਣਾ ਹੈ ਕਿ ਉਹ ਗੱਲਬਾਤ ਕਰਕੇ ਨਵਜੋਤ ਕੌਰ ਸਿੱਧੂ ਦਾ ਮਸਲਾ ਹੱਲ ਕਰਾਉਣ ਦੀ ਕੋਸ਼ਿਸ਼ ਕਰਨਗੇ। ਉਹਨਾਂ ਨੇ ਕਿਹਾ ਕਿ Navjot Singh Sidhu ਗੁੱਸੇ 'ਚ ਬਹੁਤ ਕੁਝ ਬੋਲ ਜਾਂਦੇ ਨੇ, ਉਹਨਾਂ ਦੀ ਬਿਆਨਬਾਜ਼ੀ ਤੋਂ ਕਾਂਗਰਸ ਔਖੀ ਵੀ ਹੈ, ਪਰ ਇਸ ਦਾ ਮਤਲਬ ਇਹ ਨਹੀਂ ਕਿ ਉਹ ਜਿਹੜੇ ਨੇ ਕਾਂਗਰਸ ਛੱਡ ਕੇ ਚਲੇ ਜਾਣ। ਸਿੱਧੂ ਇਸ ਤੋਂ ਇਹ ਕਿਆਸ ਰਸਾਈਆਂ ਜਾ ਰਹੀਆਂ ਨੇ ਕਿ navjot kaur sidhu Congress 'ਚ ਵਾਪਸੀ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਯਾਨੀ ਕਿ ਇੱਕ ਪਾਸੇ ਕਾਂਗਰਸ ਪਾਰਟੀ ਨੂੰ ਛੱਡਣ ਦੀ ਗੱਲ ਕੀਤੀ ਗਈ ਨਵਜੋਤ ਕੌਰ ਸਿੱਧੂ ਵੱਲੋਂ ਤੇ ਦੂਜੇ ਪਾਸੇ Charanjit Channi ਪਰਦਾ ਪਾ ਕੇ ਉਹਨੂੰ ਵਾਪਸੀ ਕਰਾਉਣ ਦੀ ਗੱਲ ਕਰ ਰਹੇ ਨੇ। ਚਰਨ ਸਿੰਘ ਚੰਨੀ ਨੇ ਕਿਹਾ ਕਿ ਉਹਨਾਂ ਨੇ ਮੈਡਮ ਸਿੱਧੂ ਅਤੇ ਸੀਨੀਅਰ ਲੀਡਰਾਂ ਨਾਲ ਗੱਲ ਕੀਤੀ ਹੈ, ਮੈਂ ਇਸ ਮਸਲੇ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗਾ, ਜੋ ਘਰ ਦੇ ਅੰਦਰ ਹੀ ਮਸਲਾ ਸਮੇਟ ਲਿਆ ਜਾਵੇ। ਜਦੋਂ ਚੰਨੀ ਨੂੰ ਨਵਜੋਤ ਕੌਰ ਦੀ ਵਾਪਸੀ ਕਰਾਉਣ ਬਾਰੇ ਪੁੱਛਿਆ ਤਾਂ ਉਹਨਾਂ ਦਾ ਜਵਾਬ ਦਿੰਦਿਆਂ ਕਿਹਾ ਕਿ ਅਜੇ ਜਿਹੜਾ ਉਹ ਕਿਤੇ ਚਲੇ ਗਏ ਹਨ, ਇਸ ਬਾਰੇ ਅਸੀਂ ਗੱਲ ਕਰਾਂਗੇ। ਉਹਨਾਂ ਨੇ ਕਈ ਗਿਲੇ ਸ਼ਿਕਵੇ ਦੂਰ ਹੋ ਸਕਦੇ ਹਨ ਅਤੇ ਪਾਰਟੀ ਨੂੰ ਉਹਨਾਂ ਦੀ ਬਿਆਨਬਾਜ਼ੀ ਤੋਂ ਔਖਾਈ ਵੀ ਹੈ। ਯਾਨੀ ਕਿ ਦੋ ਬੇੜੀਆਂ 'ਚ ਪੈਰ ਰੱਖਦੇ ਹੋਏ Charanjit Channi ਵੀ ਨਜ਼ਰ ਆਏ। ਇੱਕ ਪਾਸੇ ਕਹਿ ਰਹੇ ਨੇ ਕਿ ਉਹਨਾਂ ਦੇ ਜਿਹੜੇ ਬਿਆਨਬਾਜ਼ੀ ਹੈ ਉਹ ਵੀ ਮਾੜੀ ਹੈ ਤੇ ਦੂਜੇ ਪਾਸੇ ਅਸੀਂ ਕਾਂਗਰਸ ਨੂੰ ਵੀ ਛੱਡਣ ਨਹੀਂ ਦੇਣਾ। ਯਾਨੀ ਕਿ ਨਵਜੋਤ ਕੌਰ ਕਾਂਗਰਸ ਪਾਰਟੀ ਵੱਲੋਂ ਹੀ 2027 ਵਿੱਚ ਦਿਖਾਈ ਦੇਣਗੇ, ਇਹ ਕਹਿਣਾ ਚਾਹੁੰਦੇ ਨੇ Charanjit singh channi। ਉਹਨਾਂ ਨੇ ਕਿਹਾ ਕਈ ਵਾਰ ਬੰਦਾ ਉਤੇਜਿਤ ਹੋ ਕੇ ਜਾਂ ਫਿਰ ਗੁੱਸੇ ਵਿੱਚ ਹੋਰ ਗੱਲਾਂ ਗੱਲ ਹੁੰਦੀ ਹੈ ਜੋ ਕੋਈ ਹੋਰ ਕਰ ਬੈਠਦਾ ਹੈ। ਹਾਲਾਂਕਿ ਇਸ ਬਾਰੇ ਪੰਜਾਬ ਸ਼ਾਸਨ ਪ੍ਰਧਾਨ Raja wring ਦਾ ਕਹਿਣਾ ਹੈ ਕਿ ਨਵਜੋਤ ਕੌਰ ਸਿੰਘ ਮਾਨਸਿਕ ਤੌਰ ਤੇ ਬਿਮਾਰ ਹਨ, ਇਸ ਕਰਕੇ ਅਜਿਹੀ ਬਿਆਨਬਾਜ਼ੀ ਕਰ ਰਹੇ ਹਨ। ਉਹਨਾਂ ਨੇ ਕਿਹਾ, ਕਈ ਵਾਰ ਬੰਦਾ ਉਜੇਦੀ ਹੋ ਕੇ ਫਿਰ ਗੁੱਸੇ ਵਿੱਚ ਵੀ ਹੋਰ ਗੱਲ ਹੁੰਦੀ ਹੈ ਜੋ ਕਈ ਵਾਰ ਕਰ ਬੈਠਦਾ ਹੈ। ਦੂਜੇ ਪਾਸੇ ਜਿਹੜਾ ਹੈ ਇੱਕ ਬਿਆਨ ਨੇ ਵੀ ਕਾਫੀ Raja wring ਦੇ ਨੇ ਤਰਥੱਲੀ ਮਚਾਈ, ਜਿੱਥੇ ਉਹਨਾਂ ਨੇ ਕਿਹਾ ਕਿ ਦਿਮਾਗੀ ਤੌਰ ਤੇ ਨਵਜੋਤ ਕੌਰ ਸਿੱਧੂ ਜਿਹੜੇ ਨੇ ਉਹ ਬਿਮਾਰ ਨੇ, ਯਾਨੀ ਕਿ ਮਾਨਸਿਕ ਤੌਰ ਤੇ ਕਿਹਾ ਹੈ ਉਹਨਾਂ ਨੇ। ਤੇ ਦੂਜੇ ਪਾਸੇ ਨਵਜੋਤ ਕੌਰ ਸਿੱਧੂ ਨੇ ਕਾਂਗਰਸ 'ਚ ਅਸਤੀਫਾ ਦੇ ਦਿੱਤਾ। ਇਸ ਤੋਂ ਪਹਿਲਾਂ Raja wring ਵੱਲੋਂ ਨਵਜੋਤ ਕੌਰ ਪਾਰਟੀ ਵਿਰੋਧੀ ਗਤੀਵਿਧੀਆਂ ਕਾਰਨ ਸਸਪੈਂਡ ਕੀਤਾ ਗਿਆ ਸੀ। ਪਹਿਲਾਂ ਤੁਹਾਨੂੰ ਦੱਸ ਦਈਏ ਕਿ ਹਾਲਾਂਕਿ ਕਾਂਗਰਸ ਪਾਰਟੀ ਵੱਲੋਂ ਸਸਪੈਂਡ ਸੀਗੇ, ਲੇਕਿਨ ਦੂਜੇ ਪਾਸੇ navjot kaur sidhu ਤੇ Raja wring ਆਪਸ ਵਿੱਚ ਝੁੱਸਦੇ ਹੋਏ ਨਜ਼ਰ ਆਏ। ਉਸ ਤੋਂ ਬਾਅਦ ਬਿਆਨ ਆਇਆ ਪਾਰਟੀ ਨੂੰ ਛੱਡਣ ਬਾਰੇ, ਲੇਕਿਨ Charanjit Singh channi ਕਹਿ ਰਹੇ ਨੇ ਕਿ ਕਾਂਗਰਸ ਪਾਰਟੀ ਨੂੰ ਗੁੱਸੇ ਦੇ ਵਿੱਚ ਇਹ ਗੱਲ ਕਹੀ ਗਈ ਹੈ, ਯਾਨੀ ਕਿ ਸਾਰੀਆਂ ਹੀ ਗੱਲਾਂ ਕਾਂਗਰਸ ਪਾਰਟੀ ਦੇ ਲੋਕ ਹੀ ਗੁੱਸੇ ਨਾਲ ਕਹਿ ਰਹੇ ਨੇ। ਪਹਿਲਾਂ 500 ਕਰੋੜ ਦੇ ਅਟੈਚੀ ਨੂੰ ਲੈ ਕੇ ਗੱਲ ਆਈ, ਉਸ ਤੋਂ ਬਾਅਦ ਜਾਤੀਵਾਦ ਨੂੰ ਗੱਲ ਲੈ ਕੇ ਆਈ, ਉਸ ਤੋਂ ਬਾਅਦ ਰਜਿੰਦਰ ਕੌਰ ਭੱਠਲ ਨੇ ਗੱਲ ਕਹੀ, ਯਾਨੀ ਕਿ ਕਾਂਗਰਸ ਪਾਰਟੀ ਦੇ ਆਪਦੇ ਆਗੂਆਂ ਨੂੰ ਹੀ ਬਾਹਲਾ ਗੁੱਸਾ ਚੜਿਆ ਹੋਇਆ। ਬਾਕੀ ਪਾਰਟੀਆਂ ਦੇ ਵਿੱਚ ਤਾਂ ਪਤਾ ਨਹੀਂ ਕੀ ਚੱਲ ਰਿਹਾ ਹੈ, ਕੀ ਨਹੀਂ ਚੱਲ ਰਿਹਾ, ਲੇਕਿਨ ਆਪਣੀ ਪਾਰਟੀ ਉੱਤੇ ਹੀ ਹਾਵੀ ਹੋਏ ਹੋਏ ਨੇ। ਲੇਕਿਨ Charanjit Channi ਹੁਣ ਵਾਪਸੀ ਕਰਵਾਉਣ ਜਾ ਰਹੇ ਨੇ navjot kaur sidhu ਦੀ ਤੇ ਦੂਸਰੇ ਪਾਸੇ Navjot Singh sidhu ਦੀ।